ਸ਼ਰਾਰਤੀ ਅਨਸਰਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਸੀ। ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਸਵੱਛਤਾ ਦੇ ਮੁਹਿੰਮ ਦੇ ਤਹਿਤ ਅੱਜ ਸਫਾਈ ਕੀਤੀ ਗਈ। ਆਮ ਆਦਮੀ ਪਾਰਟੀ ਦੀ ਸਰਕਾਰ ਇੰਨੀ ਨਿਕੰਮੀ ਆ, ਦੇਖ ਕੇ ਬੜਾ ਦੁੱਖ ਲੱਗਾ ਕਿ ਬਾਬਾ ਸਾਹਿਬ ਦੀ ਗੱਲ ਕਰਨ ਵਾਲੇ, ਸ਼ਹੀਦਾਂ ਦੀ ਗੱਲ ਕਰਨ ਵਾਲੇ, ਭਗਤ ਸਿੰਘ ਜੀ ਦੀ ਗੱਲ ਕਰਨ ਵਾਲੇ, ਪਰੰਤੂ ਇੱਥੇ ਬੁੱਤ ਦਾ ਜੋ ਹਾਲ ਆ, ਜੋ ਸਫਾਈ ਨਹੀਂ, ਬਲਕਿ ਇਹ ਬੁੱਤ ਪੂਰੇ ਵਿਸ਼ਵ ਦੀ ਚਰਚਾ 'ਚ ਆਇਆ ਜਦੋਂ ਇਹਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਉਹਦੇ ਬਾਵਜੂਦ ਅੱਜ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਸਾਫ਼ ਕਰਨ ਦੀ ਕੀਤੀ ਕੋਸ਼ਿਸ਼, ਪਰ ਸਫਾਈ ਨਹੀਂ ਕਰਨ ਦਿੱਤੀ। ਕਿਹਾ ਗਿਆ ਵੀ ਸੁਰੱਖਿਆ ਦੇ ਕਾਰਨ। ਜੇ ਸੁਰੱਖਿਆ ਦਾ ਇੰਨਾ ਸੀ ਖਿਆਲ ਤੇ ਪਹਿਲਾਂ ਸੁਰੱਖਿਆ ਦੇਣੀ ਚਾਹੀਦੀ ਆ, ਤੇ ਜਿਹੜੇ ਬਾਬਾ ਸਾਹਿਬ ਦੇ ਅਨੁਯਾਈ ਆ, ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ, ਉਹਨਾਂ ਨੂੰ ਸਾਫ਼ ਨਹੀਂ ਪੂਰਾ ਕਰਨ ਦਿੱਤਾ ਜਾਂਦਾ। ਅਸੀਂ ਮੰਗ ਕਰਦੇ ਸਰਕਾਰ ਤੋਂ, ਜੇ ਸਾਫ਼ ਆਪ ਕਰ ਸਕਦੀ ਠੀਕ ਆ, ਨਹੀਂ ਤਾਂ ਭਾਰਤੀ ਜਨਤਾ ਪਾਰਟੀ ਨੂੰ ਕਹੇ। ਪੂਰੇ ਪੰਜਾਬ ਦੇ ਬੁੱਤਾਂ ਦੀ ਰਾਖੀ ਵੀ ਕਰਾਂਗੇ। ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਜਿੰਨੇ ਵੀ ਅਸੀਂ ਖੜੇ ਆ, ਸਮਾਜ ਦੇ ਕਾਰਜਕਰਤਾ ਆ, ਅਸੀਂ ਅਨੁਸੂਚਿਤ ਸਮਾਜ ਵੱਲੋਂ ਅਪੀਲ ਕਰਦੇ ਆ ਕਿ ਸਮਾਜ ਬਾਬਾ ਸਾਹਿਬ ਦੀ ਆਨ ਤੇ ਬਾਨ ਸ਼ਾਨ ਲਈ ਕੁਝ ਵੀ ਕੁਰਬਾਨੀ ਕਰਨ ਨੂੰ ਤਿਆਰ ਆ। ਜੈ ਭੀਮ, ਜੈ ਭਾਰਤ। ਅੱਜ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਉਸ ਡਾਕਟਰ ਅੰਬੇਡਕਰ ਜੀ ਦੇ ਬੁੱਤ ਦੇ ਕੋਲ ਖੜੇ ਆ, ਜਿੱਥੇ ਥੋੜੇ ਦਿਨ ਪਹਿਲਾਂ ਇੱਕ ਸ਼ਰਾਰਤੀ ਅਨਸਰ ਨੇ ਇਸ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਸੀ ਤੇ ਉਹ ਬਾਅਦ ਵਿੱਚ ਫੜਿਆ ਗਿਆ ਸੀ। ਤੇ ਇਹ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਇੱਥੇ ਅਸੀਂ ਸਵੱਛਤਾ ਮੁਹਿੰਮ ਦੇ ਤਹਿਤ ਸਫਾਈ ਕਰਾ ਰਹੇ ਹਾਂ, ਕਿਉਂਕਿ ਕੱਲ੍ਹ ਬਾਬਾ ਸਾਹਿਬ ਦਾ ਜਨਮ ਦਿਵਸ ਹੈ। ਪੂਰੀ ਵਿਸ਼ਵ ਦੇ ਵਿੱਚ ਬਾਬਾ ਸਾਹਿਬ ਨੂੰ ਯਾਦ ਕਰਨ ਵਾਲੇ ਲੋਕ ਕੱਲ੍ਹ ਉਹਨਾਂ ਦਾ ਜਨਮ ਦਿਨ ਮਨਾਉਂਦੇ ਆ। ਤੇ ਇਹ ਅਸੀਂ ਮੈਸੇਜ ਦੇ ਰਹੇ ਹਾਂ ਕਿ ਪੰਜਾਬ ਦੇ ਸਾਰੇ ਭਾਈਚਾਰੇ ਅਸੀਂ ਇਕੱਠੇ ਹਾਂ ਤੇ ਸਾਰੇ ਰਲ ਕੇ ਬਾਬਾ ਸਾਹਿਬ ਨੂੰ ਯਾਦ ਵੀ ਕਰਦੇ ਆ, ਕਿਉਂਕਿ ਇਹ ਗੁਰੂਆਂ ਦੀ ਧਰਤੀ ਆ, ਇੱਥੇ ਮਹਾਪੁਰਸ਼ਾਂ ਦੀ ਧਰਤੀ ਆ, ਸ਼ਹੀਦਾਂ ਦੀ ਧਰਤੀ ਆ। ਇੱਥੇ ਸਾਨੂੰ ਕੋਈ ਜਾਤੀ ਵਿਤਕਰੇ ਨਾਲ ਆਪਸ ਵਿੱਚ ਵੰਡ ਨਹੀਂ ਸਕਦਾ। ਭਾਰਤੀ ਜਨਤਾ ਪਾਰਟੀ ਬਾਬਾ ਸਾਹਿਬ ਦਾ ਜਿਹੜਾ ਜਨਮ ਦਿਵਸ ਆ, ਉਹ ਸ਼ੁਰੂ ਤੋਂ ਬਹੁਤ ਧੂਮਧਾਮ ਨਾਲ ਮਨਾਉਂਦੀ ਆ ਰਹੀ ਆ। ਇਸ ਵਾਰੀ ਵੀ ਸਾਡੇ ਸਾਥੀਆਂ ਨੇ ਇੱਥੇ ਆ ਕੇ ਜਿਹੜੀ ਸਫਾਈ ਮੁਹਿੰਮ ਸ਼ੁਰੂ ਕਰਾਈ ਆ ਤੇ ਨਾਲ ਨਾਲ ਇਹ ਵੀ ਇੱਕ ਸੰਦੇਸ਼ ਦਿੱਤਾ ਕਿ ਅਸੀਂ ਸਾਰੇ ਇੱਕ ਆ ਤੇ ਪੰਜਾਬ 'ਚ ਨਹੀਂ, ਪੂਰੇ ਭਾਰਤ 'ਚ ਬਾਬਾ ਸਾਹਿਬ ਨੂੰ ਅਸੀਂ ਹੋਰ ਯਾਦ ਕਰਦੇ ਆ ਤੇ ਜਿਹੜੀਆਂ ਤਾਕਤਾਂ ਦੇਸ਼ ਵਿਰੋਧੀ ਲੱਗੀਆਂ ਸਾਨੂੰ ਤੋੜਨ, ਉਹ ਅਸੀਂ ਫੇਲ ਕਰਾਂਗੇ ਤੇ ਆਪਸੀ ਭਾਈਚਾਰੇ ਨੂੰ ਕੋਈ ਅਸੀਂ ਨੁਕਸਾਨ ਨਹੀਂ ਪਹੁੰਚਾਉਣ ਦੇਵਾਂਗੇ। ਇਸ ਲਈ ਇਹ ਸਾਡਾ ਸਾਰਿਆਂ ਦਾ ਅੱਜ ਮੈਸੇਜ ਆ, ਸੰਦੇਸ਼ ਆ। ਧੰਨਵਾਦ। ਜੈ ਭੀਮ, ਜੈ ਭਾਰਤ।
ਡਾਕਟਰ ਅੰਬੇਡਕਰ ਜੀ ਦੇ ਬੁੱਤ ਦੇ ਕੋਲ ਖੜੇ ਆ, ਜਿੱਥੇ ਥੋੜੇ ਦਿਨ ਪਹਿਲਾਂ ਇੱਕ ਸ਼ਰਾਰਤੀ ਅਨਸਰ ਨੇ ਇਸ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਸੀ ਤੇ ਉਹ ਬਾਅਦ ਵਿੱਚ ਫੜਿਆ ਗਿਆ ਸੀ। ਤੇ ਇਹ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਇੱਥੇ ਅਸੀਂ ਸਵੱਛਤਾ ਮੁਹਿੰਮ ਦੇ ਤਹਿਤ ਸਫਾਈ ਕਰਾ ਰਹੇ ਤੇ ਕੱਲ ਬਾਬਾ ਸਾਹਿਬ ਦਾ ਜਨਮ ਦਿਵਸ ਹੈ। ਪੂਰੀ ਵਿਸ਼ਵ ਦੇ ਵਿੱਚ ਬਾਬਾ ਸਾਹਿਬ ਨੂੰ ਯਾਦ ਕਰਨ ਵਾਲੇ ਲੋਕ ਕੱਲ ਉਹਨਾਂ ਦਾ ਜਨਮ ਦਿਨ ਮਨਾਉਂਦੇ ਆ। ਤੇ ਇਹ ਅਸੀਂ ਮੈਸੇਜ ਦੇ ਰਹੇ ਆ ਕਿ ਪੰਜਾਬ ਦੇ ਸਾਰੇ ਭਾਈਚਾਰੇ ਅਸੀਂ ਇਕੱਠੇ ਹਾਂ ਤੇ ਸਾਰੇ ਰਲ ਕੇ ਬਾਬਾ ਸਾਹਿਬ ਨੂੰ ਯਾਦ ਵੀ ਕਰਦੇ ਆ, ਕਿਉਂਕਿ ਇਹ ਗੁਰੂਆਂ ਦੀ ਧਰਤੀ ਆ, ਇੱਥੇ ਮਹਾਂਪੁਰਸ਼ਾਂ ਦੀ ਧਰਤੀ ਆ, ਸ਼ਹੀਦਾਂ ਦੀ ਧਰਤੀ ਆ। ਇੱਥੇ ਸਾਨੂੰ ਕੋਈ ਜਾਤੀ ਵਿਤਕਰੇ ਨਾਲ
ਚਲੋ ਅੱਗੇ ਸਾਹਿਬ। ਚਲੋ ਅੱਗੇ ਸਾਹਿਬ।
ਡਾਕਟਰ ਅੰਬੇਡਕਰ ਜੀ ਦੇ ਬੁੱਤ ਦੇ ਕੋਲ ਖੜੇ ਆ, ਜਿੱਥੇ ਥੋੜੇ ਦਿਨ ਪਹਿਲਾਂ ਇੱਕ ਸ਼ਰਾਰਤੀ ਅਨਸਰ ਨੇ ਇਸ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਸੀ ਤੇ ਉਹ ਬਾਅਦ ਵਿੱਚ ਫੜਿਆ ਗਿਆ ਸੀ। ਤੇ ਇਹ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਇੱਥੇ ਅਸੀਂ ਸਵੱਛਤਾ ਮੁਹਿੰਮ ਦੇ ਤਹਿਤ ਸਫਾਈ ਕਰਾ ਰਹੇ ਤੇ ਕੱਲ ਬਾਬਾ ਸਾਹਿਬ ਦਾ ਜਨਮ ਦਿਵਸ ਹੈ। ਪੂਰੀ ਵਿਸ਼ਵ ਦੇ ਵਿੱਚ ਬਾਬਾ ਸਾਹਿਬ ਨੂੰ ਯਾਦ ਕਰਨ ਵਾਲੇ ਲੋਕ ਕੱਲ ਉਹਨਾਂ ਦਾ ਜਨਮ ਦਿਨ ਮਨਾਉਂਦੇ ਆ। ਤੇ ਇਹ ਅਸੀਂ ਮੈਸੇਜ ਦੇ ਰਹੇ ਆ ਕਿ ਪੰਜਾਬ ਦੇ ਸਾਰੇ ਭਾਈਚਾਰੇ ਅਸੀਂ ਇਕੱਠੇ ਹਾਂ ਤੇ ਸਾਰੇ ਰਲ ਕੇ ਬਾਬਾ ਸਾਹਿਬ ਨੂੰ ਯਾਦ ਵੀ ਕਰਦੇ ਆ, ਕਿਉਂਕਿ ਇਹ ਗੁਰੂਆਂ ਦੀ ਧਰਤੀ ਆ, ਇੱਥੇ ਮਹਾਂਪੁਰਸ਼ਾਂ ਦੀ ਧਰਤੀ ਆ, ਸ਼ਹੀਦਾਂ ਦੀ ਧਰਤੀ ਆ। ਇੱਥੇ ਸਾਨੂੰ ਕੋਈ ਜਾਤੀ ਵਿਤਕਰੇ ਨਾਲ ਜੈ ਭੀਮ, ਜੈ ਭਾਰਤ। ਅੱਜ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਉਸ ਡਾਕਟਰ ਅੰਬੇਡਕਰ ਜੀ ਦੇ ਬੁੱਤ ਦੇ ਕੋਲ ਖੜੇ ਆ, ਜਿੱਥੇ ਥੋੜੇ ਦਿਨ ਪਹਿਲਾਂ ਇੱਕ ਸ਼ਰਾਰਤੀ ਅਨਸਰ ਨੇ ਇਸ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਸੀ ਤੇ ਉਹ ਬਾਅਦ ਵਿੱਚ ਫੜਿਆ ਗਿਆ ਸੀ। ਤੇ ਇਹ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਇੱਥੇ ਅਸੀਂ ਸਵੱਛਤਾ ਮੁਹਿੰਮ ਦੇ ਤਹਿਤ ਸਫਾਈ ਕਰਾ ਰਹੇ ਹਾਂ, ਕਿਉਂਕਿ ਕੱਲ੍ਹ ਬਾਬਾ ਸਾਹਿਬ ਦਾ ਜਨਮ ਦਿਵਸ ਹੈ। ਪੂਰੀ ਵਿਸ਼ਵ ਦੇ ਵਿੱਚ ਬਾਬਾ ਸਾਹਿਬ ਨੂੰ ਯਾਦ ਕਰਨ ਵਾਲੇ ਲੋਕ ਕੱਲ੍ਹ ਉਹਨਾਂ ਦਾ ਜਨਮ ਦਿਨ ਮਨਾਉਂਦੇ ਆ। ਤੇ ਇਹ ਅਸੀਂ ਮੈਸੇਜ ਦੇ ਰਹੇ ਹਾਂ ਕਿ ਪੰਜਾਬ ਦੇ ਸਾਰੇ ਭਾਈਚਾਰੇ ਅਸੀਂ ਇਕੱਠੇ ਹਾਂ ਤੇ ਸਾਰੇ ਰਲ ਕੇ ਬਾਬਾ ਸਾਹਿਬ ਨੂੰ ਯਾਦ ਵੀ ਕਰਦੇ ਆ, ਕਿਉਂਕਿ ਇਹ ਗੁਰੂਆਂ ਦੀ ਧਰਤੀ ਆ, ਇੱਥੇ ਮਹਾਪੁਰਸ਼ਾਂ ਦੀ ਧਰਤੀ ਆ, ਸ਼ਹੀਦਾਂ ਦੀ ਧਰਤੀ ਆ। ਇੱਥੇ ਸਾਨੂੰ ਕੋਈ ਜਾਤੀ ਵਿਤਕਰੇ ਨਾਲ ਆਪਸ ਵਿੱਚ ਵੰਡ ਨਹੀਂ ਸਕਦਾ। ਭਾਰਤੀ ਜਨਤਾ ਪਾਰਟੀ ਬਾਬਾ ਸਾਹਿਬ ਦਾ ਜਿਹੜਾ ਜਨਮ ਦਿਵਸ ਆ, ਉਹ ਸ਼ੁਰੂ ਤੋਂ ਬਹੁਤ ਧੂਮਧਾਮ ਨਾਲ ਮਨਾਉਂਦੀ ਆ ਰਹੀ ਆ। ਇਸ ਵਾਰੀ ਵੀ ਸਾਡੇ ਸਾਥੀਆਂ ਨੇ ਇੱਥੇ ਆ ਕੇ ਜਿਹੜੀ ਸਫਾਈ ਮੁਹਿੰਮ ਸ਼ੁਰੂ ਕਰਾਈ ਆ ਤੇ ਨਾਲ ਨਾਲ ਇਹ ਵੀ ਇੱਕ ਸੰਦੇਸ਼ ਦਿੱਤਾ ਕਿ ਅਸੀਂ ਸਾਰੇ ਇੱਕ ਆ ਤੇ ਪੰਜਾਬ 'ਚ ਨਹੀਂ, ਪੂਰੇ ਭਾਰਤ 'ਚ ਬਾਬਾ ਸਾਹਿਬ ਨੂੰ ਅਸੀਂ ਹੋਰ ਯਾਦ ਕਰਦੇ ਆ ਤੇ ਜਿਹੜੀਆਂ ਤਾਕਤਾਂ ਦੇਸ਼ ਵਿਰੋਧੀ ਲੱਗੀਆਂ ਸਾਨੂੰ ਤੋੜਨ, ਉਹ ਅਸੀਂ ਫੇਲ ਕਰਾਂਗੇ ਤੇ ਆਪਸੀ ਭਾਈਚਾਰੇ ਨੂੰ ਕੋਈ ਅਸੀਂ ਨੁਕਸਾਨ ਨਹੀਂ ਪਹੁੰਚਾਉਣ ਦੇਵਾਂਗੇ। ਇਸ ਲਈ ਇਹ ਸਾਡਾ ਸਾਰਿਆਂ ਦਾ ਅੱਜ ਮੈਸੇਜ ਆ, ਸੰਦੇਸ਼ ਆ। ਧੰਨਵਾਦ। ਜੈ ਭੀਮ, ਜੈ ਭਾਰਤ। ਸ਼ਰਾਰਤੀ ਅਨਸਰਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਸੀ। ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਸਵੱਛਤਾ ਦੇ ਮੁਹਿੰਮ ਦੇ ਤਹਿਤ ਅੱਜ ਸਫਾਈ ਕੀਤੀ ਗਈ। ਆਮ ਆਦਮੀ ਪਾਰਟੀ ਦੀ ਸਰਕਾਰ ਇੰਨੀ ਨਿਕੰਮੀ ਆ, ਦੇਖ ਕੇ ਬੜਾ ਦੁੱਖ ਲੱਗਾ ਕਿ ਬਾਬਾ ਸਾਹਿਬ ਦੀ ਗੱਲ ਕਰਨ ਵਾਲੇ, ਸ਼ਹੀਦਾਂ ਦੀ ਗੱਲ ਕਰਨ ਵਾਲੇ, ਭਗਤ ਸਿੰਘ ਜੀ ਦੀ ਗੱਲ ਕਰਨ ਵਾਲੇ, ਪਰੰਤੂ ਇੱਥੇ ਬੁੱਤ ਦਾ ਜੋ ਹਾਲ ਆ, ਜੋ ਸਫਾਈ ਨਹੀਂ, ਬਲਕਿ ਇਹ ਬੁੱਤ ਪੂਰੇ ਵਿਸ਼ਵ 'ਚ ਚਰਚਾ 'ਚ ਆਇਆ ਜਦੋਂ ਇਹਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਉਹਦੇ ਬਾਵਜੂਦ ਅੱਜ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਸਾਫ਼ ਕਰਨ ਦੀ ਕੀਤੀ ਕੋਸ਼ਿਸ਼, ਪਰ ਸਫਾਈ ਨਹੀਂ ਕਰਨ ਦਿੱਤੀ। ਕਿਹਾ ਗਿਆ ਵੀ ਸੁਰੱਖਿਆ ਦੇ ਕਾਰਨ। ਜੇ ਸੁਰੱਖਿਆ ਦਾ ਇੰਨਾ ਸੀ ਖਿਆਲ ਤੇ ਪਹਿਲਾਂ ਸੁਰੱਖਿਆ ਦੇਣੀ ਚਾਹੀਦੀ ਆ। ਤੇ ਜਿਹੜੇ ਬਾਬਾ ਸਾਹਿਬ ਦੇ ਅਨੁਯਾਈ ਆ, ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ, ਉਹਨਾਂ ਨੂੰ ਸਾਫ਼ ਵੀ ਨਹੀਂ ਪੂਰਾ ਕਰਨ ਦਿੱਤਾ ਜਾਂਦਾ। ਅਸੀਂ ਮੰਗ ਕਰਦੇ ਸਰਕਾਰ ਕੋਲ, ਜੇ ਸਾਫ਼ ਆਪ ਕਰ ਸਕਦੀ ਠੀਕ ਆ, ਨਹੀਂ ਤਾਂ ਭਾਰਤੀ ਜਨਤਾ ਪਾਰਟੀ ਨੂੰ ਕਹੇ ਪੂਰੇ ਪੰਜਾਬ ਦੇ ਬੁੱਤਾਂ ਦੀ ਰਾਖੀ ਵੀ ਕਰਾਂਗੇ। ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਜਿੰਨੇ ਵੀ ਅਸੀਂ ਖੜੇ ਆ, ਸਮਾਜ ਦੇ ਕਾਰਜਕਰਤਾ ਆ, ਅਸੀਂ ਅਨੁਸੂਚਿਤ ਸਮਾਜ ਵੱਲੋਂ ਅਪੀਲ ਕਰਦੇ ਆ ਕਿ ਸਮਾਜ ਬਾਬਾ ਸਾਹਿਬ ਦੀ ਆਨ ਤੇ ਬਾਨ ਸ਼ਾਨ ਲਈ ਕੁਝ ਵੀ ਕੁਰਬਾਨੀ ਕਰਨ ਨੂੰ ਤਿਆਰ ਆ।
ਡਾਕਟਰ ਅੰਬੇਡਕਰ ਜੀ ਦੇ ਬੁੱਤ ਦੇ ਕੋਲ ਖੜੇ ਆ, ਜਿੱਥੇ ਥੋੜੇ ਦਿਨ ਪਹਿਲਾਂ ਇੱਕ ਸ਼ਰਾਰਤੀ ਅਨਸਰ ਨੇ ਇਸ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਸੀ ਤੇ ਉਹ ਬਾਅਦ ਵਿੱਚ ਫੜਿਆ ਗਿਆ ਸੀ। ਤੇ ਇਹ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਇੱਥੇ ਅਸੀਂ ਸਵੱਛਤਾ ਮੁਹਿੰਮ ਦੇ ਤਹਿਤ ਸਫਾਈ ਕਰਾ ਰਹੇ ਤੇ ਕੱਲ ਬਾਬਾ ਸਾਹਿਬ ਦਾ ਜਨਮ ਦਿਵਸ ਹੈ। ਪੂਰੀ ਵਿਸ਼ਵ ਦੇ ਵਿੱਚ ਬਾਬਾ ਸਾਹਿਬ ਨੂੰ ਯਾਦ ਕਰਨ ਵਾਲੇ ਲੋਕ ਕੱਲ ਉਹਨਾਂ ਦਾ ਜਨਮ ਦਿਨ ਮਨਾਉਂਦੇ ਆ ਤੇ ਇਹ ਅਸੀਂ ਮੈਸੇਜ ਦੇ ਰਹੇ ਆ ਕਿ ਪੰਜਾਬ ਦੇ ਸਾਰੇ ਭਾਈਚਾਰੇ ਅਸੀਂ ਇਕੱਠੇ ਆ ਤੇ ਸਾਰੇ ਰਲ ਕੇ ਬਾਬਾ ਸਾਹਿਬ ਨੂੰ ਯਾਦ ਵੀ ਕਰਦੇ ਆ, ਕਿਉਂਕਿ ਇਹ ਗੁਰੂਆਂ ਦੀ ਧਰਤੀ ਆ, ਇੱਥੇ ਮਹਾਂਪੁਰਸ਼ਾਂ ਦੀ ਧਰਤੀ ਆ, ਸ਼ਹੀਦਾਂ ਦੀ ਧਰਤੀ ਆ। ਇੱਥੇ ਸਾਨੂੰ ਕੋਈ ਜਾਤੀ ਵਿਤਕਰੇ ਨਾਲ।